ਆਹ ਗੱਲ ਜ਼ਰੂਰ ਕਿਰਪਾ ਕਰਕੇ ਸਮਝਣ ਦੀ ਖੇਚਲ ਕਰਿਓ। ਸਾਈਕੋਲੋਜਿਸਟ ਕਹਿੰਦੇ ਐ ਕਿ ਜਦੋਂ ਨਾ ਅਸੀਂ ਆਪਣੇ ਬੱਚਿਆਂ ਨਾਲ ਗੱਲ ਕਰਦੇ ਆਂ, ਜਦੋਂ ਅਸੀਂ ਕਹਿੰਦੇ ਆ ਨਾ ਕਿ ਮੇਰਾ ਪੁੱਤ ਬਹੁਤ ਪਿਆਰਾ ਹੈ, ਮੇਰਾ ਪੁੱਤ ਬੜਾ ਗੁਰਮੁਖ ਹੈ, ਮੇਰਾ ਬੱਚਾ ਬਹੁਤ ਸਾਰਿਆਂ ਨੂੰ ਪਿਆਰ ਕਰਦਾ ਹੈ, ਅਸੀਂ ਆਪਣੇ ਬੱਚੇ ਨੂੰ ਵਰ ਦੇ ਰਹੇ ਹਾਂ। ਤੇ ਜਦੋਂ ਅਸੀਂ ਕਹਿੰਦੇ ਆ ਨਿਕੰਮਾ ਹੈ, ਇਹ ਗੁੱਸਾ ਬਹੁਤ ਕਰਦਾ ਹੈ, ਇਹ ਲੜਦਾ ਬਹੁਤ ਹੈ, ਝਗੜਦਾ ਬਹੁਤ ਹੈ, ਆਪਣੇ ਬੱਚੇ ਨੂੰ ਆਪ ਹੀ ਸਰਾਫ ਦੇ ਰਹੇ ਹੁੰਨੇ ਆ। ਇਹ ਗੱਲ ਬਹੁਤ ਵਾਰ ਸਟੇਜ ਤੇ ਕੀਤੀ ਹੈ, ਮੈਂ ਫਿਰ ਦੁਹਰਾਨਾ, ਜਰਾ ਕੁ ਧਿਆਨ ਨਾਲ ਸਮਝਣ ਦੀ ਖੇਚਲ ਕਰਿਓ। ਗੁਰਮੁਖੋ, ਜਦੋਂ ਬੱਚੇ ਨੂੰ ਅਸੀਂ ਨਾਮ ਦਿੰਨੇ ਆ, ਕੱਲਾ ਨਾਮ ਨਹੀਂ ਦਿੰਦੇ, ਬੱਚੇ ਨੂੰ ਪਰਸਨੈਲਿਟੀ ਵੀ ਪੇਰੈਂਟਸ ਦਿੰਦੇ ਆ। ਸਾਡੇ ਹੁਣ ਆਮ ਹੀ ਗੱਲ ਹੁੰਦੀ ਹੈ, ਇਹ ਕੁਛ ਨਹੀਂ ਕਰਦਾ, ਇਹ ਲੜਦਾ ਬਹੁਤ ਹੈ, ਝਗੜਦਾ ਬਹੁਤ ਹੈ, ਚ ਗੁੱਸਾ ਬਹੁਤ ਹੈ, ਇਹ ਇਰੀਟੇਟ ਬਹੁਤ ਹੁੰਦਾ ਹੈ। ਤੇ ਨਿਆਣਾ ਬੱਚਾ ਹੈ, ਛੋਟਾ ਹੈ, ਉਹਨੂੰ ਪਤਾ ਨਹੀਂ ਹੁੰਦਾ। ਬੱਚਾ ਜੋ ਜੋ ਸੁਣਦਾ ਹੈ ਉਹ ਸੱਚ ਮੰਨਦਾ ਹੈ। ਉਹਨੂੰ ਲੱਗਦਾ ਮਾਂ ਪਿਓ ਮੇਰੇ ਝੂਠ ਨਹੀਂ ਬੋਲਦੇ, ਜੋ ਮੇਰੇ ਮਾਂ ਪਿਓ ਕਹਿੰਦੇ ਆ ਇਹ ਸੱਚ ਹੈ। ਜੇ ਮੇਰੇ ਮਾਂ ਪਿਓ ਕਹਿ ਰਹੇ ਆ ਨਾ ਵੀ ਮੈਂ ਲੜਾਕਾ, ਉਹਨੂੰ ਲੱਗਦਾ ਮੈਂ ਸੱਚੀ ਲੜਾਕਾ ਹੀ ਆ, ਮੇਰੀ ਮਾਂ ਥੋੜਾ ਝੂਠ ਬੋਲਦੀ ਹੈ। ਤਜਰਬਾ ਕਰਕੇ ਵੇਖ ਲਓ, ਅੱਜ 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 ਤੋਂ ਸ਼ੁਰੂ ਕਰੋ। ਜਿਹੜਾ ਬੱਚਾ ਤੁਹਾਨੂੰ ਲੱਗਦਾ ਜਿੱਦੀ ਹੈ, ਲੜਾਕਾ ਹੈ, ਖਿੱਚਦਾ ਇਦਾਂ ਹੈ, ਅੱਜ ਤੋਂ ਬਾਅਦ ਕਹਿਣਾ ਸ਼ੁਰੂ ਕਰ ਦਿਓ ਬਹੁਤ ਪਿਆਰ ਕਰਦਾ ਸਾਰਿਆਂ ਨੂੰ, ਸਾਰਿਆਂ ਦੀ ਬੜੀ ਕੇਅਰ ਕਰਦਾ ਹੈ, ਹਰ ਇੱਕ ਨੂੰ ਭੱਜ ਕੇ ਮਿਲਦਾ। ਰਿਸ਼ਤੇਦਾਰਾਂ ਸਾਹਮਣੇ ਵੀ ਇਹੀ ਕਿਹੋ, ਆਇਆਂ ਗਿਆਂ ਵਡਿਆਈ ਹੋ ਰਹੀ ਹੈ। ਉਹਦੀ ਈਗੋ ਕਹਿੰਦੀ ਹੈ ਵੀ ਹੁਣ ਇਹ ਪਰਸਨੈਲਿਟੀ ਜਿਹੜੀ ਮਾਂ ਪਿਓ ਨੇ ਬਣਾਈ ਹੈ, ਮੈਂ ਇਹਨੂੰ ਬਣਾ ਕੇ ਰੱਖਣਾ। ਇਮੇਜ ਬਣਾਤੀ ਨਾ ਬੱਚੇ ਦੀ। ਤੁਸੀਂ ਨਿਆਣੇ ਦੀ ਇਮੇਜ ਭੈੜੀ ਬਣਾਤੀ ਲੋਕਾਂ ਦੇ ਦਿਮਾਗ 'ਚ, ਨਿਆਣਾ ਕਹਿੰਦਾ ਫਿਰ ਇਦਾਂ ਹੀ ਠੀਕ ਹੈ। ਤੇ ਜਦੋਂ ਇਮੇਜ ਵਧੀਆ ਬਣਾ ਦਿਓਗੇ ਰਿਸ਼ਤੇਦਾਰਾਂ ਸਾਹਮਣੇ, ਬੱਚਾ ਬੜਾ ਵਧੀਆ, ਬੱਚਾ ਬੜਾ ਪਿਆਰਾ ਹੈ, ਉਹ ਫਿਰ ਆਪਣੀ ਇਮੇਜ ਨੂੰ ਬਣਾ ਕੇ ਰੱਖੇਗਾ। ਬੱਚਾ ਇਮੇਜ ਆਪਣੀ ਬਣਾਏਗਾ, ਬਣਾ ਕੇ ਰੱਖੇਗਾ। ਉਹਦਾ ਦਿਮਾਗ ਸੁਣ ਰਿਹਾ ਆਪਣੇ ਮਾਂ ਪਿਓ ਦੀਆਂ ਗੱਲਾਂ, ਤੇ ਬੱਚਾ ਫਿਰ ਉਸੇ ਤਰ੍ਹਾਂ ਰਿਐਕਟ ਕਰਨ ਲੱਗ ਜਾਂਦਾ।